ਭਾਈ ਬਲੌਗਰ ਤੁਸੀਂ ਨਾ ਉਹਦੇ ਚ ਵਲੌਗ ਨਾ ਦੇਖਿਓ, ਤੁਹਾਨੂੰ ਇਹ ਵਲੌਗ।
ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Punjabi vlog ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਿਨ ਹੈਗਾ ਸੋਮਵਾਰ ਜੀ, ਤਰੀਕ ਹੈ ਤੇਰਾਂ ਤੇ ਟਾਈਮ ਹੋ ਗਿਆ ਗਿਆਰਾਂ। ਧੁੱਪ ਬਹੁਤ ਸੋਹਣੀ ਨਿਕਲੀ ਹੈ। ਆਪਾਂ ਮਸ਼ੀਨ ਬਾਹਰ ਕੱਢਤੀ, ਸੂਟ ਤਿਆਰ ਕਰਨਾ। ਇੱਧਰ ਗਿਆਰਾਂ ਵਾਲੀ ਚਾਹ ਧਰੀ ਵੀ ਹੈ ਤੇ ਕਾਫੀ ਆਪਣੇ ਕੱਪੜੇ ਵੀ ਆ ਧੋਣ ਵਾਲੇ, ਤੇ ਉਹ ਵੀ ਧੋਵਾਂਗੇ। ਕੰਮ ਕਰਨਾ ਆਪਾਂ। ਕੱਪੜੇ ਮਸ਼ੀਨ 'ਚ ਪਾਤੇ। ਤੇ ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। ਆ ਲਓ ਜੀ, ਕੁੜਤੀ ਆਪਾਂ ਤਿਆਰ ਕਰ ਲਈ, ਸ਼ਰਟ ਆਪਣੀ ਤਿਆਰ ਹੋ ਗਈ ਤੇ ਇਹਦੇ ਨਾਲ ਪਰਪਲ ਕਲਰ ਦੀ ਆ ਸਲਵਾਰ। ਤੇ ਪਹਿਲਾਂ ਆਪਾਂ ਕੱਪੜੇ ਧੋਵਾਂਗੇ। ਕੱਪੜੇ ਮੈਂ ਪਾਤੇ ਮਸ਼ੀਨ ਦੇ ਵਿੱਚ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।